ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਜੀ ਬਹੁਤ ਵਧੀਆ। ਇੱਥੇ ਜੀ ਸਾਡਾ ਜਿਹੜਾ ਗੀਜ਼ਰ ਆ, ਸਿਲੰਡਰ ਵਾਲਾ ਗੀਜ਼ਰ ਆ, ਬਾਥਰੂਮ 'ਚ ਪਾਣੀ ਗਰਮ ਵਾਲਾ, ਤੇ ਉਹ ਪਾਣੀ ਨਹੀਂ ਸੀ ਤੱਤਾ ਕਰ ਰਿਹਾ, ਸੈੱਲ ਵੀ ਠੀਕ ਸੀਗੇ। ਤੇ ਫਿਰ ਇਹਨਾਂ ਨੇ ਇਹ ਓਪਨ ਕਰਿਆ ਤੇ ਇਹਦੇ ਵਿੱਚ ਜਿਹੜੀ ਆ ਚੀਜ਼ ਇਹਨਾਂ ਨੇ ਵਿੱਚੋਂ ਖੋਲ੍ਹੀ, ਇਹਦੇ ਵਿੱਚ ਨਾ ਕਾਲਸ ਕਹਿ ਦਈਏ, ਕਾਲਾ ਕਾਲਾ ਜਿਹਾ ਜੰਮ ਰਿਹਾ ਸੀ ਬਹੁਤ ਜ਼ਿਆਦਾ, ਹੱਦੋਂ ਵੱਧ। ਠੀਕ ਹੈ, ਪਹਿਲਾਂ ਤਾਂ ਸਾਰਾ ਇਹਨਾਂ ਨੇ ਖੋਲ੍ਹਿਆ, ਪੱਟਿਆ ਤਾਂ ਦੇਖਿਆ ਉਹਦੇ ਵਿੱਚ ਕਾਲਸ। ਫਿਰ ਥੋੜ੍ਹਾ ਜਿਹਾ ਤੇਜ਼ਾਬ ਨਾਲ ਇਹਨੂੰ ਰੱਖਿਆ, ਤੇਜ਼ਾਬ ਪਾਇਆ ਇਹਦੇ ਉੱਪਰ ਵਿੱਚ ਸਾਰੇ ਕਿਤੇ। ਪਹਿਲਾਂ ਤਾਂ ਇਕੱਲਾ ਨੋਰਮਲ ਕਲੀਨ ਕੀਤਾ ਸੀ, ਫਿਰ ਤੇਜ਼ਾਬ ਪਾ ਕੇ ਸਾਰਾ ਪਾਈਪ ਵਗੈਰਾ, ਜਿਹੜੇ ਤੇਜ਼ਾਬ ਬੋਤਲ 'ਚ ਮਿਲ ਜਾਂਦਾ ਗਾ ਦੂਸਰਾ ਵਾਲਾ, ਉਹ ਪਾ ਕੇ ਨਾ ਥੋੜ੍ਹਾ ਟਾਈਮ ਰੱਖਿਆ ਅਤੇ ਫਿਰ ਪਾਣੀ ਨਾਲ ਵਾਸ਼ ਕੀਤਾ ਅਤੇ ਦੇਖੋ ਕਿੰਨਾ ਸਾਰਾ ਲਹਿ ਗਿਆ ਅਤੇ ਵਿੱਚੋਂ ਵੀ ਇੰਨੀ ਕਾਲਸ ਲਈ ਨਾ ਹੱਦ ਤੋਂ ਜ਼ਿਆਦਾ। ਇਸ ਕਾਰਨ ਕਰਕੇ, ਇਹਦੇ ਕਾਰਨ ਕਰਕੇ ਜਿਹੜਾ ਕੀ ਸੀ ਨਾ, ਪਾਣੀ ਗਰਮ ਨਹੀਂ ਸੀ ਹੋ ਰਿਹਾ। ਸਾਨੂੰ ਇਹਨੂੰ ਲਗਵਾਏ ਨੂੰ, ਇਹ ਅਸੀਂ ਨਵਾਂ ਲਗਵਾਇਆ ਸੀ, ਪਹਿਲਾਂ ਹੋਰ ਹੁੰਦਾ ਸੀਗਾ, ਇਹ ਲਗਵਾਇਆ ਸੀ I think ਦੋ ਸਾਲ ਹੋ ਗਏ, ਢਾਈ ਸਾਲ, ਢਾਈ ਤਿੰਨ ਸਾਲ ਹੋ ਗਏ, ਅਤੇ ਅਸੀਂ ਨਹੀਂ ਦੇਖਿਆ, ਗੌਰ ਨਹੀਂ ਕਰੀ। ਅਤੇ ਹੁਣ ਜਦੋਂ ਦੇਖਿਆ ਵੀ ਪਾਣੀ ਗਰਮ ਆ ਨਹੀਂ ਰਿਹਾ ਜੀ, ਸੈੱਲ ਵੀ ਨਵੇਂ ਲਿਆ ਕੇ ਪਾ ਤੇ ਸਾਰਾ ਕੁਛ। ਪਹਿਲਾਂ ਤਾਂ ਬਾਹਰੋਂ ਬੁਲਾਉਣ ਲੱਗੇ ਸੀ, ਫਿਰ ਅਸੀਂ ਇਹ ਕਹਿੰਦੇ ਵੀ ਚਲੋ ਆਪਾਂ ਘਰ ਹੀ ਮੈਂ ਖੋਲ੍ਹ ਕੇ ਦੇਖਦਾ ਗਾ। ਅਤੇ ਆਪਾਂ ਜੇ ਧਿਆਨ ਦਈਏ ਇਹਨਾਂ ਚੀਜ਼ਾਂ ਵੱਲ ਤਾਂ ਉਹ ਕਦੇ ਵੀ ਐਵੇਂ ਖਰਾਬ ਨਾ ਹੋਣ, ਅਤੇ ਅਸੀਂ ਧਿਆਨ ਨਹੀਂ ਦਿੱਤਾ ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ। ਬਟ ਹੁਣ ਵੀ ਟਾਈਮ ਰਹਿੰਦੇ ਧਿਆਨ ਦੇ ਲਿਆ, ਵਿੱਚ ਬਹੁਤ ਜ਼ਿਆਦਾ ਕਾਲਸ ਕੋਲਾ ਜੰਮ ਰਿਹਾ ਸੀਗਾ। ਜੇ ਅਸੀਂ ਸ਼ਾਇਦ ਹੁਣ ਵੀ ਧਿਆਨ ਨਾ ਦਿੰਦੇ ਤਾਂ ਇਹ ਸ਼ਾਇਦ ਖਰਾਬ ਖਰੂਬ ਹੋ ਜਾਂਦਾ, ਸੜ ਸੁੜ ਜਾਂਦਾ, ਹੈ ਨਾ, ਕੁਛ ਨਾ ਕੁਛ ਤਾਂ ਹੋ ਜਾਂਦਾ। ਅੱਗ ਨਹੀਂ ਸੀ ਬਲ ਰਹੀ, ਅੱਗ ਨਹੀਂ ਸੀ ਹੋ ਰਹੀ ਇਹਦੇ ਕਰਕੇ ਹੀ, ਕਿਉਂਕਿ ਉਹ ਅੰਦਰ ਜੰਮ ਰਿਹਾ ਸੀਗਾ ਸਾਰਾ ਕੁਛ। ਅਤੇ ਇਹਨਾਂ ਨੇ ਇਹ ਸਾਰਾ ਸਾਫ਼ ਕੀਤਾ ਤੇਜ਼ਾਬ ਪਾ ਕੇ, ਥੋੜ੍ਹਾ ਪਹਿਲਾਂ ਪਾਣੀ ਨਾਲ ਕੀਤਾ, ਖੋਲ੍ਹਿਆ, ਪਾਣੀ ਨਾਲ ਕੀਤਾ, ਫਿਰ ਤੇਜ਼ਾਬ ਰੱਖਿਆ, ਉਹਨੂੰ ਦਸ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਉਹਨੂੰ ਕਲੀਨ ਕੀਤਾ। ਫਿਰ ਬਹੁਤ ਹੀ ਆਰਾਮ ਦੇ ਨਾਲ ਬਹਿ ਕੇ ਜਿੰਨੇ ਵੀ ਜੋ ਵੀ ਜੋੜ ਵਗੈਰਾ ਸੀਗੇ ਸਾਰੇ ਜੋੜੇ, ਜਿੰਨਾ ਵੀ ਕੁਛ ਸੀਗਾ। ਅਤੇ ਉਸ ਤੋਂ ਬਾਅਦ ਸਾਰਾ ਲਗਾਉਣ ਤੋਂ ਬਾਅਦ ਜਦੋਂ ਇਹਦੀ ਸਾਰੀ ਫਿਟਿੰਗ ਕਰਕੇ ਇਹਨੂੰ ਦੁਬਾਰੇ ਲਗਾਇਆ, ਅਸੀਂ ਚਾਲੂ ਕੀਤਾ ਤਾਂ ਇੱਕਦਮ ਮਤਲਬ ਇੰਨਾ ਵਧੀਆ ਪਾਣੀ ਤੱਤਾ ਆਇਆ, ਪਾਣੀ ਗਰਮ ਆਇਆ, ਜੋ ਕਿ ਬਿਲਕੁਲ ਨਹੀਂ ਸੀ ਹੋ ਰਿਹਾ, ਬਹੁਤ ਟਾਈਮ ਲਗਾ ਰਿਹਾ ਸੀਗਾ। ਅਤੇ ਤੁਹਾਨੂੰ ਵੀ ਮੈਂ ਸੁਜੈਸਟ ਕਰੂੰਗੀ, ਅਗਰ ਤੁਹਾਡਾ ਵੀ ਕਿਸੇ ਦਾ ਇੱਦਾਂ ਕੋਈ ਕਰ ਰਿਹਾ ਨਾ ਗੀਜ਼ਰ, ਤਾਂ ਉਹਨੂੰ ਤੁਸੀਂ ਆਪਣੇ ਆਪ ਘਰੇ ਖੋਲ੍ਹ ਕੇ ਅੰਦਰੋਂ ਕਲੀਨ ਕਰਕੇ, ਸਾਫ਼ ਕਰਕੇ, ਤੇਜ਼ਾਬ ਵਗੈਰਾ ਨਾਲ ਧੋ ਕੇ ਦੁਬਾਰਾ ਵਾਪਸ ਲਗਾ ਸਕਦੇ ਹੋਗੇ। ਆਪਾਂ ਨੂੰ ਬਾਹਲੇ ਪੈਸੇ ਖਰਚਣ ਦੀ ਲੋੜ ਨਹੀਂ, ਮਕੈਨਿਕ ਬੁਲਾਉਣ ਦੀ ਲੋੜ ਨਹੀਂ, ਹੈ ਨਾ। ਜੋ ਕੰਮ ਘਰੇ ਹੀ ਕ ਕਰਕੇ ਸਰ ਸਕਦਾ ਗਾ ਤਾਂ ਆਪਾਂ ਨੂੰ ਉਹਦੇ 'ਤੇ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ। ਅਤੇ ਇਹ ਤੁਹਾਨੂੰ ਕਿਵੇਂ ਲੱਗਿਆ? ਸੌਰੀ, ਮੈਂ ਫੁੱਲ ਚੰਗੀ ਤਰ੍ਹਾਂ ਨਹੀਂ ਬਣਾ ਪਾਈ ਹੈਗੀ ਪਹਿਲਾਂ, ਤਾਂ ਉਹਦੇ ਲਈ ਸੌਰੀ। ਬਾਕੀ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਓਕੇ ਜੀ, ਬਾਏ ਬਾਏ।